ਰਾਗ ਸੂਹੀ ਮਹੱਲਾ ਪੰਜਵਾਂ। ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਥਨ ਮੋਹ ਅਗਨ ਸੋਕ ਸਾਗਰ, ਕਰ ਕਿਰਪਾ ਉਦਰ ਹਰ ਨਾਗਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਜੀ ਵਡਭਾਗੇ ਹੋ ਜੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਤ ਸੰਗਤ ਦੀਆਂ ਘੜੀਆਂ ਨੂੰ ਮਾਣ ਰਹੇ ਹੋ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਦਰ ਸਥਾਨ ਗੁਰਦੁਆਰਾ ਸ੍ਰੀ ਸੰਨ ਸਾਹਿਬ ਵਿਖੇ ਦਰਸ਼ਨ ਦੀਦਾਰ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਜੋ ਅੱਜ ਦਾ ਫੁਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ, ਸੱਤ ਸੌ ਸੱਠ ਅੰਗ ਤੇ ਸੁਭਾਇਮਾਨ। ਕੁਝ ਕੁ ਸਮਾਂ ਆਪਾਂ ਸ਼ਬਦ ਦੀ ਵਿਚਾਰ ਕਰੀਏ, ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਬਾਹਰ ਵਾਲੇ ਧਿਆਨ ਫੁਰਨੇ ਜਿਹੜੇ ਉਹਨਾਂ ਨੂੰ ਦੂਰ ਕਰਨ ਦਾ ਯਤਨ ਕਰੀਏ। ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਰਾਗ ਸੂਹੀ ਮਹੱਲਾ ਪੰਜਵਾਂ, ਘਰ ਤੀਜਾ। ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਧਰਨ ਗਗਨ ਨਵ ਖੰਡ ਮਹਿ, ਜੋਤ ਸਭ ਰੂਪੀ ਰਹਿਓ ਭਰ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਗੁਰੂ ਅਰਜਨ ਦੇਵ ਮਹਾਰਾਜ ਜੀ ਪ੍ਰਤੱਖ ਉਸ ਪਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਹੈ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਨ੍ਹਾਂ ਮਨੁੱਖਾਂ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਨਾਮ ਆਪਣੀ ਜ਼ਬਾਨ ਤੋਂ ਲਿਆ ਏ, ਸਤਿਗੁਰਾਂ ਦੀ ਬਾਣੀ ਕਹਿੰਦੀ ਕਿ ਉਹ ਦੁਬਾਰਾ ਕਦੇ ਜਨਮ ਮਰਨ ਦੇ ਗੇੜ ਵਿੱਚ ਮਨੁੱਖ ਨਹੀਂ ਪੈਂਦੇ। ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਰਮਾਨ ਜਿਹੜਾ ਉਹ ਬਖਸ਼ਿਸ਼ ਕੀਤਾ ਹੈ। ਤੀਸਰੇ ਘਰ ਸੁਲਤਾਨ ਦੇ ਅੰਦਰ ਰਾਗੀ ਸਿੰਘਾਂ ਨੂੰ ਇਹ ਸ਼ਬਦ ਗਾਉਣ ਦੀ ਮਰਿਆਦਾ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਪਰਮਾਤਮਾ ਦਾ ਮੰਗਲਾਚਰਨ ਕਰਦੇ ਹਨ ਕਿ ਉਹ ਪਰਮਾਤਮਾ ਅਦੁੱਤੀ ਆ, ਇੱਕ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਵਰਗਾ ਹੋਰ ਦੂਜਾ ਕੋਈ ਨਹੀਂ ਨਾ ਹੋਇਆ ਏ, ਨਾ ਅਗਾਂਹ ਕਿਤੇ ਹੋ ਸਕਦਾ ਏ। ਜੇ ਉਸ ਪਰਮਾਤਮਾ ਦੀ ਮਨੁੱਖ ਨੇ ਪਰਮਾਤਮਾ ਦੀ ਪ੍ਰਾਪਤੀ ਕਰਨੀ ਆ ਤੇ ਗੁਰੂ ਦੀ ਕਿਰਪਾ ਦੇ ਨਾਲ ਹੋ ਸਕਦੀ। ਇਹਨੂੰ ਗੁਰੂ ਧਾਰਨ ਕਰਨਾ ਪਵੇਗਾ। ਗੁਰੂ ਤੋਂ ਬਗੈਰ ਇਹ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਨਹੀਂ ਸਕਦਾ। ਮਿਥਨ ਮੋਹ ਅਗਨ ਸੋਕ ਸਾਗਰ। ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸੰਸਾਰ ਦੀ ਜੋ ਦਸ਼ਾ ਉਹ ਸਾਨੂੰ ਸਮਝਾ ਰਹੇ ਹਨ ਕਿ ਇਸ ਸੰਸਾਰ ਦੇ ਵਿੱਚ ਕੀ ਕੁਝ ਵਰਤ ਰਿਹਾ ਹੈ। ਕਹਿਣ ਲੱਗੇ ਇਹ ਸੰਸਾਰ ਜਿਹੜਾ ਮਿਥਿਆ ਹੋਇਆ ਹੈ। ਮਿਥੇ ਦਾ ਅਰਥ ਹੁੰਦਾ ਝੂਠ, ਜਿਹੜਾ ਸਦਾ ਥਿਰ ਰਹਿਣ ਵਾਲਾ ਨਾ ਹੋਵੇ। ਜੇ ਅਸੀਂ ਆਪਣੇ ਕੰਮ ਵਾਸਤੇ ਕੋਈ ਤਰੀਕ ਮਿੱਥਦੇ, ਉਹ ਮਿਥਿਆ ਹੋਇਆ ਸਮਾਂ ਜਿਹੜਾ ਆ ਜਾਂਦਾ ਹੈ ਤੇ ਉਹ ਪਿੱਛੇ ਚਲਿਆ ਜਾਂਦਾ ਹੈ, ਉਹ ਦੁਬਾਰਾ ਮੁੜ ਕਰਕੇ ਸਮਾਂ ਨਹੀਂ ਆਉਂਦਾ। ਜਿਹੜੀ ਚੀਜ਼ ਮਿਥੀ ਜਾਵੇ, ਗਿਣੀ ਜਾਵੇ, ਸਤਿਗੁਰੂ ਜੀ ਕਹਿੰਦੇ ਇਹ ਸੰਸਾਰ ਜਿਹੜਾ ਉਹ ਮਿਥਿਆ ਹੈ ਤੇ ਇਹ ਸੰਸਾਰ ਜਿਹੜਾ ਉਹ ਸਾਗਰ ਆ, ਸਮੁੰਦਰ ਦੀ ਨਿਆਈ, ਤੇ ਇਹਦੇ ਵਿੱਚ ਚੱਲ ਕੀ ਰਿਹਾ? ਕਹਿੰਦੇ ਇਹ ਸੰਸਾਰ ਸਾਰਾ ਮਿਥਿਆ, ਇਹਦੇ ਵਿੱਚ ਮੋਹ ਜਿਹੜਾ ਵਾ ਉਹ ਬੜਾ ਪ੍ਰਬਲ ਹੈ। ਇਸ ਸੰਸਾਰ ਵਿੱਚ ਅੱਗ ਜਿਹੜੀ ਆ ਉਹ ਚੱਲ ਰਹੀ ਹੈ, ਸੋਕ ਜਿਹੜਾ, ਚਿੰਤਾ ਜਿਹੜਾ ਸਾਗਰ ਆ ਉਹ ਇਸ ਸੰਸਾਰ ਨੂੰ ਖਾ ਰਹੀ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਇਹ ਜਿਹੜੀ ਮੋਹ ਦੀ ਅੱਗ ਆ, ਚਿੰਤਾ ਦੀ ਅੱਗ ਆ, ਇਸ ਸੰਸਾਰ ਨੂੰ ਖਾ ਰਹੀ ਹੈ, ਦਿਨੋਂ ਦਿਨ ਸਾੜ ਰਹੀ ਹੈ। ਇਹ ਸੰਸਾਰ ਸਮੁੰਦਰ ਵਿੱਚ ਅੱਗ ਦੀਆਂ ਨਦੀਆਂ ਵਗ ਰਹੀਆਂ ਹਨ।
ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਦਜਹਿ ਨਾਨਕਾ ਤਰੀਐ ਸਰਨੀ ਕਰਮੀ ਲੱਗ। ਸਤਿਗੁਰੂ ਜੀ ਕਹਿੰਦੇ ਇਹ ਚਾਰ ਨਦੀਆਂ ਜਿਹੜੀਆਂ ਸੰਸਾਰ ਵਿੱਚ ਵਰ ਰਹੀਆਂ ਅੱਗ ਦੀਆਂ, ਹੰਸ ਨਿਰਦਇਆ ਜਿਹੜੀ ਸਾਡੇ ਅੰਦਰ ਹੈ ਕਿ ਕਿਸੇ ਉੱਤੇ ਦਇਆ ਨਾ ਕਰਨੀ, ਨਿਰਦਇਆ ਦਾ ਜਿਹੜੀ ਅੱਗ ਇਸ ਸੰਸਾਰ ਤੇ ਚੱਲ ਰਹੀ, ਹੰਸ ਹੇਤ ਮੋਹ ਦੀ ਅੱਗ ਜਿਹੜੀ ਇਹ ਮਨੁੱਖ ਨੂੰ ਸਾੜ ਰਹੀ ਹੈ, ਲੋਭ ਦੀ ਅੱਗ ਸਾੜ ਰਹੀ ਹੈ, ਕੋਪ ਕ੍ਰੋਧ ਦੀ ਅੱਗ ਇਸ ਮਨੁੱਖ ਨੂੰ ਸਾੜ ਰਹੀ। ਕਹਿਣ ਲੱਗੇ ਇਹ ਚਾਰੇ ਨਦੀਆਂ ਜਿਹੜੀਆਂ ਉਹ ਅੱਗ ਦੀਆਂ ਵਰਦੀਆਂ, ਜਿਹੜਾ ਮਨੁੱਖ ਇਹਨਾਂ ਦੇ ਵਿੱਚ ਪੈ ਜਾਂਦਾ ਉਹ ਸੜ ਕੇ ਸੁਆਹ ਹੋ ਜਾਂਦਾ ਹੈ। ਪਵਹਿ ਦਜਹਿ ਨਾਨਕਾ, ਜਿਹੜਾ ਇਸ ਸੰਸਾਰ ਦੀਆਂ ਚਾਰ ਨਦੀਆਂ ਵਿੱਚ ਪੈਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹ ਸੜ ਜਾਂਦਾ ਹੈ। ਤੇ ਜੇ ਗੁਰੂ ਦੇ ਚਰਨਾਂ ਦੇ ਨਾਲ ਮਨੁੱਖ ਜੁੜਦਾ ਹੈ ਤੇ ਉਹ ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ, ਅੱਗ ਤੋਂ ਬਚ ਜਾਂਦਾ। ਪਵਹਿ ਦਜਹਿ ਨਾਨਕ ਤਰੀਐ ਸਰਨੀ ਲੱਗ। ਕਹਿ ਲੱਗੇ ਕਰਮੀ ਲੱਗ, ਉਸ ਪਰਮਾਤਮਾ ਦੀ ਜਦੋਂ ਕਰਮ ਬਖਸ਼ਿਸ਼ ਹੁੰਦੀ ਹੈ ਉਦੋਂ ਇਹ ਮਨੁੱਖ ਜਿਹੜਾ ਇਹਨਾਂ ਨਦੀਆਂ ਤੋਂ ਅੱਗ ਦਾ ਸੰਸਾਰ ਜਿਹੜਾ ਸਾਗਰ ਆ ਮੱਚ ਰਿਹਾ, ਇਹਨਾਂ ਤੋਂ ਇਹ ਮਨੁੱਖ ਬਚ ਸਕਦਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਸ ਸੰਸਾਰ ਵਿੱਚ ਮੋਹ ਦੀ ਅੱਗ, ਚਿੰਤਾ ਦੀ ਅੱਗ ਜਿਹੜੀ ਆ ਉਹ ਚੱਲ ਰਹੀ ਹੈ, ਤੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰ ਦਿਓ, ਕਰ ਕਿਰਪਾ ਉਦਰ ਹਰ ਨਾਗਰ, ਹੇ ਸੋਹਣੇ ਪਰਮਾਤਮਾ ਨਾਗਰ ਅਕਾਲ ਪੁਰਖ ਵਾਹਿਗੁਰੂ ਜੀ, ਉਹ ਸਾਡੇ ਤੇ ਕਿਰਪਾ ਕਰ ਦਿਓ ਕਿ ਅਸੀਂ ਇਸ ਸੰਸਾਰ ਸਮੁੰਦਰ ਦੇ ਵਿੱਚ ਜਿਹੜੀ ਅੱਗ ਵਰ ਰਹੀ ਹੈ ਇਹਦੇ ਤੋਂ ਅਸੀਂ ਬਚ ਸਕੀਏ। ਚਰਨ ਕਮਲ ਸਰਨਾਏ ਨਰਾਇਣ, ਹੇ ਪਰਮਾਤਮਾ, ਹੇ ਗੁਰੂਦੇਵ, ਅਸੀਂ ਤੁਹਾਡੇ ਚਰਨਾਂ ਵਿੱਚ ਆਏ, ਤੁਹਾਡੀ ਸ਼ਰਨ ਵਿੱਚ ਆਏ। ਹੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਰਾਇਣ, ਦੀਨਾ ਨਾਥ ਭਗਤ ਪਰਾਇਣ ਰਹਾਉ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਹੇ ਪਰਮਾਤਮਾ, ਤੂੰ ਦੀਨ ਜਿਹੜੇ ਗਰੀਬ ਲੋਕ ਹਨ, ਦੁਖੀ ਲੋਕ ਹਨ, ਉਹਨਾਂ ਦਾ ਤੂੰ ਆਸਰਾ ਹੈ, ਤੇ ਭਗਤ ਪਰਾਇਣ ਭਗਤਾਂ ਦਾ ਤੂੰ ਆਸਰਾ ਹੈ, ਤੂੰ ਭਗਤਾਂ ਦੇ ਆਸਰੇ ਚੱਲਦਾ ਏ। ਰਹਾਉ ਦੇ ਬੰਦ ਵਿੱਚ ਸਾਨੂੰ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਉਹ ਪਰਮਾਤਮਾ ਜਿਹੜਾ ਦੀਨਾਂ ਤੇ ਗਰੀਬਾਂ ਨੂੰ ਰੱਖਣ ਵਾਲਾ ਏ, ਉਹਨਾਂ ਦਾ ਆਸਰਾ ਏ। ਆਪ ਉਹ ਪਰਮਾਤਮਾ ਭਗਤਾਂ ਦੇ ਆਸਰੇ ਤੇ ਭਗਤ ਜਿਹੜੇ ਹਨ ਉਹ ਗੁਰੂ ਪਰਮਾਤਮਾ ਦੇ ਆਸਰੇ ਵਿੱਚ ਰਹਿੰਦੇ ਹਨ। ਅਨਾਥਾਂ ਨਾਥ ਭਗਤ ਭੈ ਮੇਟਣ ਤੇ ਇਹ ਨਿਆਸਰਿਆਂ ਦੇ ਆਸਰੇ ਪਰਮਾਤਮਾ ਤੂੰ ਅਨਾਥਾਂ ਦਾ ਨਾਥ।
ਭਗਤਾਂ ਦੇ ਭੈ ਡਰ ਜਿਹੜੇ ਹਨ ਉਹ ਸਾਰੇ ਹੀ ਦੂਰ ਕਰਨ ਵਾਲਾ ਹੈ, ਕਿਉਂਕਿ ਜਿਹੜਾ ਵੀ ਮਨੁੱਖ ਉਸ ਪਰਮਾਤਮਾ ਨਿਰਭਉ ਨੂੰ ਜਪਦਾ ਉਹਦੇ ਸਾਰੇ ਭਉ ਮਿਟ ਜਾਂਦੇ ਹਨ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤੇ ਜਿਹੜਾ ਸਾਰੇ ਭਉ ਤੇ ਡਰ ਹਨ ਉਹ ਦੂਰ ਹੋ ਜਾਂਦੇ ਹਨ, ਜਿਨ੍ਹਾਂ ਨੇ ਉਸ ਪਰਮਾਤਮਾ ਨਿਰਭਉ ਨੂੰ ਧਿਆਇਆ ਹੈ। ਹੇ ਅਨਾਥਾਂ ਦੇ ਆਸਰੇ ਪਰਮਾਤਮਾ, ਨਿਆਸਰਿਆਂ ਦੇ ਆਸਰੇ, ਭਗਤਾਂ ਦੇ ਭੈ ਡਰ ਨੂੰ ਦੂਰ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ, ਸਾਧ ਸੰਗ ਜਮਦੂਤ ਨਾ ਭੇਟਣ। ਜਿਹੜੇ ਮਨੁੱਖ ਗੁਰੂ ਦੀ ਸੰਗਤ ਵਿੱਚ ਆ ਜਾਂਦੇ ਹਨ, ਗੁਰੂ ਦੀ ਸੰਗਤ ਕਰਦੇ ਹਨ, ਸਾਧੂ ਸੰਤ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਨ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹ ਕਦੇ ਵੀ ਜਮਦੂਤਾਂ ਦੇ ਨਾਲ ਉਹਨਾਂ ਦਾ ਮਿਲਾਪ ਨਹੀਂ ਹੁੰਦਾ। ਉਹਨਾਂ ਦੇ ਨੇੜੇ ਕਦੇ ਵੀ ਜਮ ਜਿਹੜੇ ਹਨ ਉਹ ਢੁਕਦੇ ਨਹੀਂ ਹਨ, ਉਹ ਦੂਰ ਰਹਿੰਦੇ ਹਨ। ਜੀਵਨ ਰੂਪ ਅਨੂਪ ਦਿਆਲਾ ਹੈ ਪਰਮਾਤਮਾ, ਤੂੰ ਸਾਡੀ ਜ਼ਿੰਦਗੀ ਦਾ ਸੋਮਾ ਹੈ, ਜੀਵਨ ਦਾ ਰੂਪ ਹੈ ਤੂੰ। ਜੇ ਤੂੰ ਸਾਨੂੰ ਜ਼ਿੰਦਗੀ ਬਖਸ਼ੀ ਆ, ਸਾਡੇ ਵਿੱਚ ਵਰਤ ਰਿਹਾ ਹੈ, ਇਹ ਜਿੰਨੀਆਂ ਵੀ ਜ਼ਿੰਦਗੀਆਂ ਤੂੰ ਸੰਸਾਰ ਤੇ ਦਿੱਤੀਆਂ ਹਨ ਉਹਨਾਂ ਦਾ ਤੂੰ ਰੂਪ ਹੈ। ਅਨੂਪ ਦਿਆਲਾ, ਤੂੰ ਅਦੁੱਤੀ ਹੈ, ਤੇਰਾ ਅੰਤ ਨਹੀਂ ਪਾਇਆ ਜਾਂਦਾ, ਤੂੰ ਦਿਆਲੂ ਅਕਾਲ ਪੁਰਖ ਵਾਹਿਗੁਰੂ ਹੈ। ਰਵਣ ਗੁਨਾ ਕਟਿਆ ਜਮ ਜਾਲਾ, ਤੇ ਅਕਾਲ ਪੁਰਖ ਵਾਹਿਗੁਰੂ ਤੇਰੀ ਭਗਤੀ ਕੀਤਿਆਂ, ਨਾਮ ਜਪਿਆਂ, ਸਿਮਰਨ ਕੀਤਿਆਂ ਜਮਾਂ ਦੀਆਂ ਫਾਹੀਆਂ ਜਿਹੜੀਆਂ ਉਹ ਕੱਟੀਆਂ ਜਾਂਦੀਆਂ ਹਨ। ਇੱਕੋ ਹੀ ਤਰੀਕਾ, ਮਨੁੱਖ ਜੇ ਜਮਾਂ ਦੇ ਡਰ ਤੋਂ ਬਚ ਸਕਦਾ ਹੈ, ਮਾਰ ਤੋਂ ਬਚ ਸਕਦਾ ਹੈ, ਤੇ ਇਹਨੂੰ ਪਰਮਾਤਮਾ ਦਾ ਨਾਮ ਜਪਣਾ ਪਵੇਗਾ, ਇਹਨੂੰ ਪਰਮਾਤਮਾ ਦਾ ਨਾਮ ਧਿਆਉਣਾ ਪਵੇਗਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਜਮਾਂ ਦੀਆਂ ਫਾਹੀਆਂ ਜਿਹੜੀਆਂ ਉਹ ਪਰਮਾਤਮਾ ਦੇ ਗੁਣਾਂ ਨੂੰ ਉਚਾਰਨ ਕੀਤਿਆਂ ਕੱਟੀਆਂ ਜਾਂਦੀਆਂ। ਅੰਮ੍ਰਿਤ ਨਾਮ ਰਸਨ ਨਿਤ ਜਾਪੈ, ਜਿਹੜਾ ਮਨੁੱਖ ਆਪਣੀ ਰਸਨਾ ਦੇ ਨਾਲ ਉਹ ਪਰਮਾਤਮਾ ਦਾ ਨਾਮ ਨਿਤ ਰੋਜ਼ ਹੀ ਜਪਦਾ ਹੈ, ਜਿਸ ਪਰਮਾਤਮਾ ਦਾ ਨਾਮ ਅੰਮ੍ਰਿਤ ਹੈ, ਮੌਤ ਤੋਂ ਰਹਿਤ ਹੈ, ਆਤਮਿਕ ਜੀਵਨ ਦੇਣ ਵਾਲਾ ਹੈ, ਜਿਹੜਾ ਮਨੁੱਖ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦਾ ਹੈ, ਰੋਗ ਰੂਪ ਮਾਇਆ ਨਾ ਵਿਆਪੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਸ ਮਨੁੱਖ ਨੂੰ ਕਦੇ ਰੋਗ ਨਹੀਂ ਲੱਗਦਾ। ਉਹ ਮਨੁੱਖ ਦੇ ਰੋਗ ਤੇ ਦੁੱਖ ਜਿਹੜੇ ਹਨ ਉਹ ਕੱਟੇ ਜਾਂਦੇ ਹਨ।
ਤੇ ਇਹ ਜਿਹੜੀ ਮਾਇਆ ਹੈ, ਇਹ ਵੱਡਾ ਮਨੁੱਖ ਨੂੰ ਰੋਗ ਜਿਹੜਾ ਚੰਬੜਿਆ ਇਸ ਮਾਇਆ ਦੇ ਅਧੀਨ। ਇਹ ਜਿਹੜੀ ਮਾਇਆ ਹੈ, ਇਹ ਮਨੁੱਖ ਨੂੰ ਰੋਗੀ ਕਰਦੀ ਹੈ। ਸਤਿਗੁਰੂ ਜੀ ਕਹਿੰਦੇ ਸੰਸਾਰ ਜਿਹੜਾ ਮਾਇਆ, ਗੁਰੂ ਅਮਰਦਾਸ ਮਹਾਰਾਜ ਜੀ ਉਦਾਹਰਨ ਦਿੰਦੇ ਹਨ ਕਿ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਉਹ ਹਰ ਚੀਜ਼ ਹੈ ਜਿਹੜੀ ਮਨੁੱਖ ਨੂੰ ਪਰਮਾਤਮਾ ਨਾਲੋਂ ਜੋੜਦੀ ਆ, ਭਾਵੇਂ ਉਹ ਦੁਨਿਆਵੀ ਕੋਈ ਵੀ ਚੀਜ਼ ਹੋਵੇ। ਕਹਿਣ ਲੱਗੇ ਜਿਹੜਾ ਪਰਮਾਤਮਾ ਦਾ ਨਾਮ ਮਨੁੱਖ ਲੈਂਦਾ ਹੈ, ਉਹਨੂੰ ਕਦੇ ਰੋਗ ਨਹੀਂ ਚੰਬੜਦਾ, ਉਹਨੂੰ ਕਦੇ ਮਾਇਆ ਜਿਹੜੀ ਉਹ ਵਿਆਪਦੀ ਨਹੀਂ ਆ। ਜਪ ਗੋਬਿੰਦ ਸੰਗੀ ਸਭ ਤਾਰੇ। ਤੇ ਜਿਹੜਾ ਮਨੁੱਖ ਆਪ ਨਾਮ ਜਪਦਾ ਏ, ਉਹਦੇ ਜਪਣ ਦੇ ਨਾਲ ਕੀ ਹੁੰਦਾ, ਉਹ ਪਰਮਾਤਮਾ ਦਾ ਜਿਹੜਾ ਨਾਮ ਲੈਣ ਵਾਲਾ ਮਨੁੱਖ ਹੈ, ਸਤਿਗੁਰੂ ਜੀ ਕਹਿੰਦੇ ਉਹ ਆਪ ਤੇ ਤਰਦਾ ਏ। ਉਹਦੇ ਜਿੰਨੇ ਸੰਗੀ ਤੇ ਸਾਥੀ, ਉਹਦਾ ਪਰਿਵਾਰ ਕੁਟੰਬ ਆ, ਉਹ ਸਾਰੇ ਤਰ ਜਾਂਦੇ। ਇੱਕ ਮਨੁੱਖ ਦੇ ਨਾਮ ਜਪਣ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਉਹਨਾਂ ਦੇ ਪਰਿਵਾਰ ਦਾ, ਜੀਆਂ ਦਾ, ਸੰਗੀ ਸਾਥੀਆਂ ਦਾ, ਜਿਹੜੇ ਉਸ ਨਾਮ ਜਪਣ ਵਾਲੇ ਮਨੁੱਖ ਦੀ ਸੰਗਤ ਕਰਦੇ ਆ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹ ਗੋਬਿੰਦ ਪਰਮਾਤਮਾ ਜਿਹੜਾ ਧਰਤੀ ਨੂੰ ਪਾਲਣ ਵਾਲਾ ਹੈ, ਜਿਹੜਾ ਇਹਦੀ ਰੱਖਿਆ ਕਰਨ ਵਾਲਾ ਹੈ, ਉਸ ਪਰਮਾਤਮਾ ਦਾ ਜੇ ਕੋਈ ਨਾਮ ਜਪਦਾ ਹੈ, ਉਹਦੇ ਸੰਗੀ ਤੇ ਸਾਥੀ ਸਾਰੇ ਤਰ ਜਾਂਦੇ। ਪੋਹਤ ਨਾਹੀ ਪੰਚ ਬਟਵਾਰੇ। ਨਾਮ ਲੈਣ ਦੇ ਨਾਲ ਇਸ ਮਨੁੱਖ ਨੂੰ ਪੰਚ ਬਟਵਾਰੇ ਜਿਹੜੇ ਕਾਮ, ਕ੍ਰੋਧ, ਮੋਹ, ਲੋਭ ਤੇ ਅਹੰਕਾਰ, ਇਹ ਪੰਜ ਚੀਜ਼ਾਂ ਜਿਹੜੀਆਂ ਸਤਿਗੁਰੂ ਜੀ ਕਹਿੰਦੇ ਉਹਦੇ ਨੇੜੇ ਨਹੀਂ ਢੁਕਦੀਆਂ, ਉਹਨੂੰ ਪੋਹੰਦੀਆਂ ਨਹੀਂ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੈ ਘਰ ਬਾਰ ਮਨਾ। ਮਾਰਹਿ ਲੂਟਹਿ ਨੀਤ ਨੀਤ ਹਉ ਕੈਸਿਉ ਕਰੀ ਪੁਕਾਰ ਜਨਾ। ਸਤਿਗੁਰੂ ਜੀ ਕਹਿੰਦੇ ਅਸੀਂ ਇੱਕ ਹਾਂ, ਇਹ ਜਿਹੜੇ ਸਾਨੂੰ ਮਾਰਨ ਵਾਲੇ ਉਹ ਪੰਜ ਜਾਣੇ ਆ। ਕਦੇ ਕਾਮ ਮਨੁੱਖ ਤੇ ਹਾਵੀ ਹੋ ਜਾਂਦਾ, ਕਦੇ ਕ੍ਰੋਧ ਆ ਜਾਂਦਾ, ਕਦੇ ਮਨੁੱਖ ਨੂੰ ਲੋਭ ਦੀ ਅੱਗ ਜਿਹੜੀ ਉਹ ਸਾੜਦੀ ਹੈ, ਕਦੇ ਮਨੁੱਖ ਦੇ ਅੰਦਰ ਅਹੰਕਾਰ ਹੋ ਜਾਂਦਾ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੈ ਘਰ ਬਾਰ ਮਨਾ। ਸਤਿਗੁਰੂ ਜੀ ਕਹਿੰਦੇ ਅਸੀਂ ਇੱਕ ਆ, ਇਹ ਮਾਰਨ ਵਾਲੇ ਪੰਜ ਆ ਤੇ ਅਸੀਂ ਆਪਣੇ ਘਰ ਬਾਰ ਨੂੰ ਕਿਸ ਤਰ੍ਹਾਂ ਬਚਾ ਸਕਦੇ? ਮਨੁੱਖ ਘਰ ਵਿੱਚ ਇਕੱਲਾ ਹੋਵੇ, ਪੰਜ ਚਾਰ ਜਾਣੇ ਉਸ ਮਨੁੱਖ ਨੂੰ ਲੁੱਟਣ ਵਾਲੇ ਆ ਜਾਣ ਤੇ ਇਕੱਲਾ ਮਨੁੱਖ ਕੀ ਕਰ ਸਕਦਾ? ਉਹ ਮਨੁੱਖ ਦੇ ਕੋਲੋਂ ਸਾਰਾ ਕੁਝ ਖੋਹ ਕਰਕੇ ਲੈ ਸਕਦੇ ਹਨ। ਸਤਿਗੁਰੂ ਜੀ ਕਹਿੰਦੇ ਕਿ ਇਸੇ ਤਰ੍ਹਾਂ ਇਹ ਜਿਹੜੇ ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ, ਇਹ ਪੰਜ ਜਿਹੜੇ ਵਿਕਾਰ ਹਨ ਇਹ ਮਨੁੱਖ ਨੂੰ ਰੋਜ਼ ਹੀ ਲੁੱਟਦੇ ਹਨ। ਮਾਰੇ ਲੁੱਟੇ ਨੀਤ ਨੀਤ, ਕਹਿੰਦੇ ਇੱਕ ਦਿਨ ਨਹੀਂ ਰੋਜ਼ ਲੁੱਟਦੇ ਆ, ਰੋਜ਼ ਮਾਰਦੇ ਆ। ਕਦੇ ਮਨੁੱਖ ਲੋਭ ਦੇ ਵਿੱਚ ਆਇਆ ਲੋਕਾਂ ਦੇ ਨਾਲ ਠੱਗੀ ਠੋਰੀ ਕਰਦਾ ਹੈ। ਮੋਹ ਆਪਣੇ ਧੀਆਂ ਪੁੱਤਰਾਂ ਦੇ ਕਾਰਨ ਇਹ ਲੋਕਾਂ ਦੇ ਨਾਲ ਧੋਖਾ ਕਰਦਾ ਹੈ। ਕ੍ਰੋਧ ਦੇ ਵਿੱਚ ਇਹ ਮਨੁੱਖ ਬਹੁਤ ਕੁਝ ਕਰ ਜਾਂਦਾ ਹੈ ਤੇ ਅਹੰਕਾਰ ਦੇ ਅਧੀਨ ਹੋਇਆ ਗਰੀਬਾਂ ਨੂੰ ਮਾੜਾ ਚੰਗਾ ਵੀ ਬੋਲ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਇਹ ਪੰਜ ਜਾਣੇ ਮਨੁੱਖ ਨੂੰ ਰੋਜ਼ ਲੁੱਟ ਰਹੇ ਤੇ ਇਹਨਾਂ ਤੋਂ ਬਚਿਆ ਕਿਸ ਤਰ੍ਹਾਂ ਸਕਦਾ? ਸਿਰਫ ਇੱਕ ਪਰਮਾਤਮਾ ਦੀ ਸ਼ਰਨ ਵਿੱਚ ਆਇਆ, ਉਹਦਾ ਨਾਮ ਧਿਆਇਆ ਮਨੁੱਖ ਬਚ ਸਕਦਾ ਹੈ। ਪੋਹਤ ਨਾਹੀ ਪੰਚ ਬਟਵਾਰੇ, ਇਹ ਪੰਜ ਜਿਹੜੇ ਬਟਵਾਰੇ ਸਤਿਗੁਰੂ ਜੀ ਕਹਿਣ ਲੱਗੇ ਕਦੇ ਵੀ ਇਸ ਮਨੁੱਖ ਨੂੰ ਮਾਰ ਨਹੀਂ ਸਕਦੇ, ਨੇੜੇ ਨਹੀਂ ਆ ਸਕਦੇ ਜੇ ਇਹ ਪਰਮਾਤਮਾ ਦਾ ਨਾਮ ਜਪੇ। ਮਨ ਬਚ ਕਰਮ ਪ੍ਰਭ ਏਕ ਧਿਆਏ, ਉਸ ਪਰਮਾਤਮਾ ਨੂੰ ਧਿਆਉਣਾ ਕਿਸ ਤਰ੍ਹਾਂ? ਕਹਿੰਦੇ ਮਨ ਕਰਕੇ। ਜੇ ਅਸੀਂ ਇੱਥੇ ਬੈਠੇ, ਸਾਡਾ ਮਨ ਇੱਥੇ ਨਹੀਂ ਹੈ, ਸਾਡੀ ਹਾਜ਼ਰੀ ਨਹੀਂ ਲੱਗਦੀ। ਮਨ ਕਰਕੇ ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਨੂੰ ਧਿਆਉਣਾ ਹੈ। ਬਚ ਆਪਣੇ ਬਚਨਾਂ ਕਰਕੇ ਧਿਆਉਣਾ ਤੇ ਕਰਮ ਕਰਮ ਕਰਕੇ ਵੀ ਉਸ ਪਰਮਾਤਮਾ ਨੂੰ ਧਿਆਉਣਾ। ਜੇ ਮਨੁੱਖ ਦੇ ਮਨ ਦੇ ਅੰਦਰ ਕੋਈ ਮਾੜੀ ਗੱਲ ਚੱਲ ਰਹੀ ਹੈ ਤੇ ਕਿਸੇ ਵੇਲੇ ਮਨੁੱਖ ਜਿਹੜਾ ਉਹ ਜ਼ਬਾਨ ਤੋਂ ਨਹੀਂ ਕਹਿ ਸਕਦਾ, ਬਚ ਬਚਨਾਂ ਕਰਕੇ ਨਹੀਂ ਕਹਿੰਦਾ। ਤੇ ਜੇ ਮਨੁੱਖ ਮਨ ਕਰਕੇ ਬਚਨਾਂ ਕਰਕੇ ਜ਼ਬਾਨ ਤੋਂ ਕੁਝ ਕਹਿ ਵੀ ਦਿੰਦਾ ਹੈ ਤੇ ਕਿਸੇ ਵੇਲੇ ਮਨੁੱਖ ਜਿਹੜਾ ਉਹਨੂੰ ਆਪਣੇ ਕਰਮਾਂ ਵਿੱਚ ਨਹੀਂ ਲਿਆਉਂਦਾ। ਜੇ ਅਸੀਂ ਰੋਜ਼ ਹੀ ਸਤਿਗੁਰੂ ਦਾ ਉਪਦੇਸ਼ ਸੁਣਦੇ ਆ, ਮਨ ਕਰਕੇ ਬਚਨਾਂ ਕਰਕੇ ਜਾਂ ਅਸੀਂ ਸੁਣਾਉਂਦੇ ਆ, ਤੇ ਸਾਡੇ ਕਰਮਾਂ ਵਿੱਚ ਕਦੀ ਅਸੀਂ ਗੁਰੂ ਦੀ ਗੱਲ ਮਨ ਕਰਕੇ ਇਹੋ ਜਿਹੇ ਸ਼ੁਭ ਕਰਮ ਨਹੀਂ ਕਰਦੇ। ਸਤਿਗੁਰੂ ਜੀ ਕਹਿੰਦੇ ਜੇ ਉਸ ਪਰਮਾਤਮਾ ਨੂੰ ਧਿਆਉਣਾ ਹੈ ਆਪਣੇ ਮਨ ਕਰਕੇ, ਜੋ ਤੂੰ ਜ਼ਬਾਨ ਤੋਂ ਬਚਨ ਮਨੁੱਖ ਕਹਿਣਾ ਉਹਨਾਂ ਨੂੰ ਕਰਮਾਂ ਕਰਕੇ ਕਮਾ, ਆਪਣੀ ਜ਼ਿੰਦਗੀ ਵਿੱਚ ਧਾਰਨ ਕਰ। ਇਸ ਤਰ੍ਹਾਂ ਉਸ ਇੱਕ ਪਰਮਾਤਮਾ ਪ੍ਰਭੂ ਨੂੰ ਧਿਆ। ਸਰਬ ਫਲਾ ਸੋਈ ਜਨ ਪਾਏ। ਜੇ ਤੂੰ ਇਸ ਤਰ੍ਹਾਂ ਉਸ ਪਰਮਾਤਮਾ ਨੂੰ ਧਿਆਵੇਂਗਾ ਤੇ ਸਾਰੇ ਫਲ ਜਿਹੜੇ ਹਨ ਉਹ ਤੂੰ ਪ੍ਰਾਪਤ ਕਰ ਲਵੇਂਗਾ। ਧਾਰ ਅਨੁਗ੍ਰਹ ਆਪਣਾ ਪ੍ਰਭ ਕੀਨਾ, ਉਹ ਪਰਮਾਤਮਾ ਨੇ ਕਿਰਪਾ ਕਰਕੇ ਸਾਨੂੰ ਆਪਣੇ ਬਣਾ ਲਿਆ ਏ। ਕੇਵਲ ਨਾਮ ਭਗਤ ਰਸ ਦੀਨਾ, ਤੇ ਕੇਵਲ ਤੇ ਕੇਵਲ ਇੱਕ ਪਰਮਾਤਮਾ ਦਾ ਨਾਮ ਜਿਹੜਾ ਉਹਨੇ ਭਗਤਾਂ ਨੂੰ ਉਸ ਪਰਮਾਤਮਾ ਦਾ ਰਸ ਦਾ ਦਾਨ ਜਿਹੜਾ ਉਹ ਦੇ ਦਿੱਤਾ ਹੈ।
ਕੇਵਲ ਤੇ ਕੇਵਲ ਇੱਕ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਭਗਤ ਜਨ ਆਪਣੀ ਰਸਨਾ ਤੋਂ ਜਪਦੇ ਹਨ। ਆਦ ਮੱਧ ਅੰਤ ਪ੍ਰਭ ਸੋਈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਦਾ ਨਾਮ ਧਿਆਉਣ ਵਾਸਤੇ ਤੁਹਾਨੂੰ ਤਾਂ ਕਿਹਾ ਹੈ, ਕਿਉਂਕਿ ਉਹ ਪਰਮਾਤਮਾ ਕਦੇ ਨਾਸ ਹੋਣ ਵਾਲਾ ਨਹੀਂ ਹੈ। ਆਦ ਜਦੋਂ ਤੋਂ ਇਹ ਦੁਨੀਆ ਬਣੀ ਆ ਜਾਂ ਦੁਨੀਆ ਨਹੀਂ ਵੀ ਬਣੀ ਸੀ, ਇਹ ਸੰਸਾਰ ਨਹੀਂ ਸੀ, ਅਰਬਦ ਨਰਬਦ ਧੁੰਦੂਕਾਰਾ, ਜਦੋਂ ਇਹ ਸੰਸਾਰ ਦੇ ਉੱਤੇ ਧੁੰਦ ਸੀ, ਕੋਈ ਵੀ ਜੀਵ ਨਹੀਂ ਸੀ, ਘੁੱਪ ਹਨੇਰਾ, ਕਹਿੰਦੇ ਆਦ ਤੋਂ ਲੈ ਕਰਕੇ ਉਹ ਪਰਮਾਤਮਾ ਸੀ। ਮੱਧ ਵਿਚਕਾਰਲੇ ਸਮੇਂ ਵਿੱਚ, ਅੰਤ ਆਉਣ ਵਾਲੇ ਸਮੇਂ ਵਿੱਚ ਵੀ ਉਹ ਪਰਮਾਤਮਾ ਜਿਹੜਾ ਉਹ ਸਦਾ ਥਿਰ ਰਵੇਗਾ ਤੇ ਪੂਰਨ ਰਵੇਗਾ। ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰੇ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਸ ਪਰਮਾਤਮਾ ਦਾ ਨਾਮ ਧਿਆਓ ਜਿਹੜਾ ਅਕਾਲ ਪੁਰਖ ਵਾਹਿਗੁਰੂ ਆਦ ਤੋਂ ਮੱਧ ਤੋਂ ਅੰਤ ਤੱਕ ਉਹ ਪਰਮਾਤਮਾ ਸੋਈ ਸਦਾ ਤੇ ਸੱਚ ਰਹਿਣ ਵਾਲਾ। ਨਾਨਕ ਤਿਸ ਬਿਨ ਅਵਰ ਨਾ ਕੋਈ। ਕਹਿੰਦੇ ਹੇ ਨਾਨਕ, ਗੁਰੂ ਅਰਜਨ ਦੇਵ ਮਹਾਰਾਜ ਜੀ ਵੱਡੇ ਸਤਿਗੁਰਾਂ ਦਾ ਨਾਮ ਲੈ ਕਰਕੇ ਇਹ ਸ਼ਬਦ ਦੀ ਸਮਾਪਤੀ ਕਰਦੇ ਹਨ ਕਿ ਉਸ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਹੈ ਜਿਹੜਾ ਆਦ ਤੋਂ ਲੈ ਕਰਕੇ ਤੇ ਅੰਤ ਤੱਕ ਸਦਾ ਸਦੀਵੀ ਰਹਿਣ ਵਾਲਾ ਹੋਵੇ। ਸਦਾ ਹੀ ਉਹ ਪਰਮਾਤਮਾ ਇਸ ਧਰਤੀ ਤੇ ਰਹਿਣ ਵਾਲਾ ਹੈ, ਉਹਦਾ ਨਾਮ ਰਹਿਣ ਵਾਲਾ ਹੈ। ਤੇ ਜਿਹੜੇ ਉਹਦੇ ਨਾਮ ਤੇ ਆਉਂਦੇ ਹਨ ਉਹ ਵੀ ਮਨੁੱਖ ਸਦਾ ਉਹਨਾਂ ਦਾ ਨਾਮ ਇਸ ਦੁਨੀਆ ਤੇ ਰਹਿੰਦਾ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਉਸ ਪਰਮਾਤਮਾ ਦੇ ਨਾਲ ਜੋੜਿਆ ਹੈ। ਅੱਜ ਦੇ ਬਚਨਾਂ ਵਿੱਚ ਉਪਦੇਸ਼ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਇਹ ਜਿਹੜਾ ਸੰਸਾਰ ਆ, ਮੋਹ ਦੀ ਇਸ ਵਿੱਚ ਅੱਗ ਵਰ ਰਹੀ ਹੈ, ਚਿੰਤਾ ਦੀ ਅੱਗ ਵਰ ਰਹੀ ਹੈ। ਕਿਰਪਾ ਕਰੋ ਸਤਿਗੁਰੂ ਜੀ, ਜੇ ਅਸੀਂ ਬਚ ਸਕਦੇ ਹਾਂ ਤੇ ਸੋਹਣੇ ਪਰਮਾਤਮਾ ਸਾਨੂੰ ਆਪਣੀ ਕਿਰਪਾ ਦੇ ਨਾਲ ਇਸ ਸੰਸਾਰ ਦੇ ਵਿੱਚ ਇਹਨਾਂ ਵਿਕਾਰਾਂ ਤੋਂ ਸੜਨ ਤੋਂ ਬਚਾ। ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ। ਤੂੰ ਦੀਨਾਂ ਤੇ ਗਰੀਬਾਂ ਦਾ ਆਸਰਾ ਹੈ, ਤੇ ਉਹ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਮਨੁੱਖ ਦੀ ਜਮਾਂ ਦੀ ਫਾਹੀ ਕੱਟੀ ਜਾਂਦੀ ਹੈ। ਉਹ ਪਰਮਾਤਮਾ ਸਦਾ ਕੇਵਲ ਆਦਿ ਤੋਂ ਅੰਤ ਤੱਕ ਰਹਿਣ ਵਾਲਾ ਹੈ। ਉਸ ਪਰਮਾਤਮਾ ਵਰਗਾ ਹੋਰ ਕੋਈ ਨਹੀਂ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਆਦ ਮੱਧ ਅੰਤ ਪ੍ਰਭ ਸੋਈ, ਨਾਨਕ ਤਿਸ ਬੇਨ ਅਵਰ ਨ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।